ਆਵਾਜ਼ ਦਿਓ, ਆਵਾਜ਼ ਦਿਓ, ਆਵਾਜ਼ ਦਿਓ! ਰੇਹੜੀ ਫੜੀ ਯੂਨੀਅਨ ਜਿੰਦਾਬਾਦ! ਰੇਹੜੀ ਫੜੀ ਯੂਨੀਅਨ ਜਿੰਦਾਬਾਦ! ਆੜ੍ਹਤੀ ਐਸੋਸੀਏਸ਼ਨ ਯੂਨੀਅਨ ਜਿੰਦਾਬਾਦ! ਆਵਾਜ਼ ਦਿਓ! हम क्या चाहते हैं? इंसाफ चाहते हैं। हम क्या चाहते हैं? इंसाफ के आगे इंसाफ के आगे ਆਵਾਜ਼ ਦਿਓ!
झुकना पड़ेगा। झुकना पड़ेगा।
ਆਵਾਜ਼ ਦਿਓ!
ਚਲੋ ਜੀ। ਹਾਂਜੀ, ਰਮੇਸ਼ ਬਬਲਾ ਜੀ, ਅੱਜ ਤੁਸੀਂ ਇੱਥੇ ਇਕੱਠ ਕੀਤਾ, ਇਹਦਾ ਕੀ ਕਾਰਨ ਹੈ? ਇੱਥੇ ਆਏ ਹੋ ਜਿੱਥੇ ਗੰਦਗੀ ਗੰਦਗੀ ਦਿਖਾਈ ਦੇ ਰਹੀ ਹੈ।
ਐਵੇਂ ਹੈ, ਕਾਰਨ ਤਾਂ ਹੈ ਬਹੁਤ ਜ਼ਿਆਦਾ ਇਸ ਥੋਕ ਸਬਜ਼ੀ ਮੰਡੀ ਦੇ। ਕੱਲ੍ਹ 15 ਅਗਸਤ ਦਾ ਦਿਨ ਸੀ, ਜਦੋਂ ਦੇਸ਼ ਆਜ਼ਾਦ ਹੋਇਆ। ਅਸੀਂ ਕੱਲ੍ਹ ਕਰਨਾ ਸੀ ਇਹ ਪ੍ਰੋਗਰਾਮ। ਤੁਹਾਡਾ ਮੀਡੀਆ ਸਾਰਾ ਜਿਹੜਾ ਸੀ ਉਧਰ ਸਰਕਾਰੀ ਜਗ੍ਹਾ ਤੇ ਸਾਰਾ ਬਿਜੀ ਸੀ। ਅਸੀਂ ਕਿਹਾ ਵੀ ਇਹਦੇ ਦੂਜੇ ਦਿਨ ਹੀ ਅਸੀਂ ਪ੍ਰੋਗਰਾਮ ਰੱਖਾਂਗੇ। ਇੱਕ ਪਾਸੇ ਦੇਸ਼ ਆਜ਼ਾਦ ਹੋਇਆ, ਇਹੋ ਜਿਹੇ ਯੋਧਾ ਜਿਹੜੇ ਭਗਤ ਸਿੰਘ ਵਰਗੇ ਜਿਹੜੇ ਹੈ, ਇਸ ਦੇਸ਼ ਦੀ ਆਜ਼ਾਦੀ ਦੇ ਪਿੱਛੇ ਆਪਣਾ ਸਾਰਾ ਟੱਬਰ ਵਾਰਤਾ। ਅੱਜ ਕੁਝ ਲੋਕ ਐਸੇ ਰਾਜਨੀਤੀ ਲੋਕ ਹੈ ਜਿਹੜੇ ਦੇਸ਼ ਨੂੰ ਬਚਾਉਣਾ ਕੀ ਹੈ, ਦੇਸ਼ ਨੂੰ ਲੁੱਟ ਕੇ ਦੋਨੇ ਹੱਥਾਂ ਨਾਲ ਖਾ ਰਹੇ ਹੈ। ਇਹ ਮੰਡੀ ਫੜੀਆਂ ਵਾਲੇ, ਰੇਹੜੀ ਵਾਲੇ 100 ਲੱਖ ਰੁਪਏ ਦੀ ਜਿਹੜੀ ਹੈ ਇਸ ਗਰੀਬਾਂ ਤੋਂ ਵਸੂਲੀ ਹੋ ਕੇ ਮਾਰਕੀਟ ਕਮੇਟੀ ਜਾਂਦੀ ਹੈ। ਉਹਦੇ ਬਾਅਦ ਸਾਡਾ ਇੱਕ ਰੇਹੜੀ ਵਾਲਾ ਜਾਂ ਫੜੀ ਵਾਲਾ ਸਵੇਰੇ ਆਂਦਾ, ਉਹਦੀ ਗਰਦਨ ਤੇ ਛੁਰੀ ਰੱਖ ਕੇ ਉਹਨੂੰ ਲੁੱਟਿਆ ਜਾਂਦਾ। ਆੜ੍ਹਤੀ ਜੇ ਘਰੋਂ ਚੱਲਦਾ ਤੇ ਉਹਨੂੰ ਲੁੱਟਿਆ ਜਾਂਦਾ। ਉਸ ਵਸੂਲੀ ਦੇ ਕਾਰਨ ਜਿਹੜਾ ਹੈ ਇੰਨਾ ਇਸ ਮੰਡੀ ਦੇ ਵਿੱਚ ਰੋਸ਼ ਹੈ। ਅੱਜ ਆੜ੍ਹਤੀ 5:30 ਵਜੇ ਘਰੋਂ ਆਂਦਾ ਤੇ ਰੇਹੜੀ ਵਾਲਾ 7 ਵਜੇ ਆਂਦਾ, ਕਾਰੋਬਾਰ ਸਾਰਾ ਖਤਮ ਹੋ ਗਿਆ। ਮੈਂ ਉਸ ਲੋਕਾਂ ਨੂੰ ਕਹਾਂਗਾ, ਇੱਥੇ ਯਸ਼ਪਾਲ ਨੂੰ 3 ਸਾਲ ਤੋਂ ਅਸੀਂ ਜਿਹੜੀ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਥੋਕ ਸਬਜ਼ੀ ਮੰਡੀ ਦੀ ਪ੍ਰਧਾਨਗੀ ਦੀ, ਜਿਸ ਬੰਦੇ ਨੂੰ ਆਪਣੀ ਤਾਕਤ ਦਾ ਅੰਦਾਜ਼ਾ ਨਾ ਹੋਵੇ ਨਾ, ਉਹ ਬੰਦਾ ਨਹੀਂ ਹੈ। ਅੱਜ ਦੀ ਮੀਟਿੰਗ ਜਿਹੜੀ ਬੁਲਾਈ ਹੈ, ਇੱਥੋਂ ਪ੍ਰਧਾਨ ਲਾਪਤਾ ਹੋ ਗਿਆ। ਇਹ ਲੋਕ ਜਿਹੜੇ ਕਿਹਦੇ ਉੱਤੇ ਆਸ ਰੱਖਣ? ਅਸੀਂ ਵੱਖ-ਵੱਖ ਜਿਹੜੇ ਸਮੇਂ ਤੇ ਆਵਾਜ਼ ਉਠਾਉਂਦੇ ਰਹੇ ਹਾਂ, ਫੜੀ ਵਾਲਾ, ਰੇਹੜੀ ਵਾਲਾ, ਆੜ੍ਹਤੀ ਐਸੋਸੀਏਸ਼ਨ ਵਾਲਾ। ਅੱਜ ਸਾਡੀ ਮੰਡੀ ਦੇ ਵਿੱਚ ਸੜਕਾਂ ਨਹੀਂ ਹੈ, ਸਾਡੀ ਮੰਡੀ ਦੇ ਵਿੱਚ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ ਹੈ। ਗੰਦਗੀ ਤੁਸੀਂ ਪਿੱਛੇ ਦੇਖੋ, ਹਰ ਹਫਤੇ ਇੱਕ ਫੜੀ ਵਾਲਾ ਜਾਂ ਰੇਹੜੀ ਵਾਲਾ ਬਿਮਾਰ ਹੋ ਕੇ ਜਾਂਦਾ, ਤਿੰਨ ਤਿੰਨ ਮੰਜ਼ੇ ਬਾਅਦ ਡਾਕਟਰਾਂ ਕੋਲ ਦਵਾਈ ਲੈ ਕੇ ਆਉਂਦਾ। ਤੇ ਮੈਂ ਇਹ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਅੱਜ ਦਾ ਜਿਸ ਬੰਦੇ ਨੂੰ ਅਸੀਂ 3 ਸਾਲ ਤੋਂ ਤਾਜ ਤੇ ਬਿਠਾਇਆ, ਮੇਰੀ ਤਰਫੋਂ, ਇਹ ਰੇਹੜੀ ਵਾਲੀ ਤਰਫੋਂ ਲੈਣੇ ਦੇਣੇ ਜਲਦ ਇੱਕ ਵੱਡਾ ਪਰਿਵਾਰ ਹੋਣਾ। ਅੱਜ ਦੇ ਬਾਅਦ ਸਾਡੀ ਪ੍ਰਧਾਨਗੀ ਤੋਂ ਉਹਨੂੰ ਖਾਰਿਜ ਕਰਾਂਗੇ ਤੇ ਨਵੀਂ ਇੱਕ ਚੋਣ ਕਰਕੇ ਜਿਹੜੀ ਹੈ ਪ੍ਰਧਾਨ ਦੇ ਵਿੱਚ ਆਵਾਂਗੇ। ਸਾਨੂੰ ਇਹੋ ਜਿਹੇ ਕੁਛ ਰਾਜਨੀਤੀ ਲੋਕ, ਹਰ ਸਰਕਾਰਾਂ ਦੇ ਵਿੱਚ ਮੁੱਦੇ ਚੱਲਦੇ ਆ, ਹਰ ਸਰਕਾਰਾਂ ਦੇ ਵਿੱਚ ਆਵਾਜ਼ ਉੱਠਦੀ ਹੈ। ਇੱਥੇ ਰਾਜ ਖੁਰਾਨਾ ਜੀ ਸੀ, ਉਹਨਾਂ ਦੇ ਵੀ ਪੁਤਲੇ ਸੜਦੇ ਸੀ, ਉਹਨਾਂ ਦੇ ਵੀ ਸਿਆਪੇ ਹੁੰਦੇ ਸੀ ਜਦੋਂ ਕੰਮ ਨਹੀਂ ਕਰਦੇ ਸੀ, ਪਰ ਉਸ ਬੰਦੇ ਨੇ ਰਾਜਪੁਰੇ ਨੂੰ ਖੂਬਸੂਰਤੀ ਦਿੱਤੀ ਹੈ, ਹਜ਼ਾਰਾਂ ਕੰਮ ਕੀਤੇ ਆ ਉਸ ਬੰਦੇ ਨੇ। ਅਸੀਂ ਉਹਨਾਂ ਦਾ ਵੀ ਵਿਰੋਧ ਕਰਦੇ ਰਹੇ ਹਾਂ। ਅੱਜ ਸਰਕਾਰਾਂ ਦਾ ਵਿਰੋਧ ਕਰੋ ਚਾਹੇ, ਸਾਨੂੰ ਹੱਕ ਨਹੀਂ ਹੈ।
ਵੀ ਅਸੀਂ ਆਪਣੇ ਹੱਕ ਵਾਸਤੇ ਆਪਣੀ ਸਫਾਈ ਦਾ ਪ੍ਰਬੰਧ ਕਰੀਏ। ਇੱਕ ਰੇਹੜੀ ਵਾਲਾ 100 ਰੁਪਏ ਭਰਦਾ ਯਾਰ, 100 ਲੱਖ ਰੁਪਏ ਦੀ ਵਸੂਲੀ ਹੁੰਦੀ ਹੈ ਇੱਥੋਂ ਜਿਹੜੀ ਹੈ, ਉਹ ਕਿਹਦੀ ਹੁੰਦੀ ਹੈ? ਸਾਡੇ ਵਾਸਤੇ ਹੁੰਦੀ ਹੈ ਵੀ ਮੰਡੀ ਖੂਬਸੂਰਤ ਹੋਣਾ। ਅੱਜ ਪੰਜਾਬ ਦਾ ਪ੍ਰਧਾਨ ਮੰਡੀਆਂ ਦੇ ਵਿੱਚ ਦੌਰਾ ਲਾ ਰਿਹਾ। ਇੱਥੇ ਮੈਂ ਸਾਰਿਆਂ ਨੂੰ ਕਹਾਂਗਾ, ਇਸ ਮੰਡੀ ਦਾ ਦੌਰਾ ਲਾਓ, ਰਾਜਨੀਤੀ ਤੋਂ ਹਟ ਕੇ ਇਸ ਮੰਡੀ ਦਾ ਕੰਮ ਕਰੋ। ਭਾਵੇਂ ਪ੍ਰਧਾਨ ਹੋਵੇ, ਚੇਅਰਮੈਨ ਹੋਵੇ, ਕੋਈ ਮਰਜ਼ੀ ਹੋਵੇ। ਰਮੇਸ਼ ਕੁਮਾਰ ਬਬਲਾ ਸਮੇਂ-ਸਮੇਂ ਤੇ ਇਹਨਾਂ ਦੇ ਨਾਲ ਖੜਿਆ, ਸਮੇਂ-ਸਮੇਂ ਤੇ ਖੜਦਾ ਰਹੇਗਾ। ਮੈਂ ਪ੍ਰਸ਼ਾਸਨ ਨੂੰ ਵੀ ਕਹਾਂਗਾ, ਮੰਡੀ ਦੇ ਵਿੱਚ ਐਸਾ ਪ੍ਰਬੰਧ ਬਣਾਓ ਜਿਹੜਾ ਇੱਥੇ ਲੋਕਾਂ ਦੀ ਲੁੱਟ ਮਾਰ ਨਾ ਹੋਵੇ। ਅੱਜ ਸ਼ਹਿਰ ਸਾਡਾ ਡੁੱਬਿਆ ਪਿਆ, ਸ਼ਹਿਰ ਮਰਿਆ ਪਿਆ। ਆਵਾਜ਼ ਉਠਾਉਣ ਦਾ ਇੱਕ ਸਾਧਨ ਹੋਰ ਹੈ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਆਪਣੀ ਆਵਾਜ਼ ਦਾ ਸਾਧਨ ਉਠਾਇਆ, ਸਿਰਫ ਆਪਣੇ ਤੱਕ ਸਹਿਮਤ ਨਾ ਰਹੋ। ਕੱਲ੍ਹ ਇੱਥੇ ਪੰਜਾਬ ਲੈਵਲ ਦਾ ਪ੍ਰੋਗਰਾਮ ਹੈ ਅਨਾਜ ਮੰਡੀ ਦੇ ਵਿੱਚ, ਮੈਂ ਤੁਹਾਡੇ ਨਾਲ ਖੜਾਂਗਾ, ਇੱਥੇ ਆਵਾਜ਼ ਉਠਾਵਾਂਗਾ ਆਪਣੇ ਰਾਜਪੁਰੇ ਦੀ, ਇਸ ਮੰਡੀ ਦੀ, ਇਸ ਮਜ਼ਦੂਰਾਂ ਦੀ, ਇਸ ਰੇਹੜੀ ਤੇ ਫੜੀ ਵਾਲਿਆਂ ਦੀ ਆਵਾਜ਼ ਉਠਾਵਾਂਗੇ। ਕਿਉਂ ਨਾ ਆਵਾਜ਼ ਉਠਾਈਏ? ਅੱਜ ਸਬਜ਼ੀ ਨਹੀਂ ਵੇਚ ਸਕਦਾ ਇੱਥੇ, ਅੱਜ ਜਿਹੜਾ ਹੈ ਘਰੋਂ ਟਾਈਮ ਨਾਲ ਨਹੀਂ ਆ ਸਕਦਾ। ਮੰਡੀ ਜਿਹੜੀ ਹੈ ਜੂੰ ਜੂੰ ਡਾਊਨ ਹੋ ਰਹੀ ਹੈ ਤੇ ਪ੍ਰਧਾਨ ਅੱਜ ਜਿਹੜਾ ਹੈ ਇੱਥੋਂ ਜਵਾਬ ਦੇ। 3 ਸਾਲ ਦੀ ਕਾਰਗੁਜ਼ਾਰੀ ਦੱਸ ਆਪਣੀ ਵੀ 3 ਸਾਲ ਦੇ ਵਿੱਚ ਕਿਆ ਕੀਤਾ ਤੂੰ, ਕਿਹੜੀ ਸੜਕ ਬਣੀ ਹੈ 3 ਸਾਲ ਦੇ ਵਿੱਚ, ਕਿਹੜਾ ਆੜ੍ਹਤੀ ਸੁਖੀ ਰਿਹਾ 3 ਸਾਲ ਦੇ ਵਿੱਚ, ਕਿਹੜਾ ਫੜੀ ਵਾਲਾ ਸੁਖੀ ਹੈ, ਰੇਹੜੀ ਵਾਲਾ ਸੁਖੀ ਹੈ 3 ਸਾਲ ਦੇ ਵਿੱਚ? ਤੁਸੀਂ ਇਹੋ ਜਿਹੇ ਅਹੁਦੇ ਲੈ ਕੇ ਸਰਕਾਰਾਂ ਦੇ ਸਿਰ ਤੇ ਬਹਿ ਜਾਂਦੇ ਹੋ ਔਰ ਲੋਕਾਂ ਨੂੰ ਕੰਮ ਨਹੀਂ ਕਰਦੇ ਬਿਲਕੁਲ, ਲੋਕਾਂ ਨੂੰ ਜਿਹੜਾ ਮਾਰਨ ਦਾ ਕਾਰਨ ਕਰਦੇ ਹੋ। ਅੱਜ ਤੋਂ ਬਾਅਦ ਜਿਹੜਾ ਹੈ, ਮੈਂ ਇਹਨਾਂ ਨੂੰ ਵੀ ਕਹਾਂਗਾ, ਉਸ ਬੰਦੇ ਨੂੰ ਪ੍ਰਧਾਨ ਲਾ ਕੇ ਚੱਲੋ, ਉਹਨੂੰ ਚੇਅਰਮੈਨ ਬਣਾਓ, ਛੋਟਾ ਹੋਵੇ, ਵੱਡਾ ਹੋਵੇ, ਜਿਹੜਾ ਤੁਹਾਡੇ ਹੱਕ ਦੀ ਆਵਾਜ਼ ਉਠਾਉਂਦਾ ਰਵੇ, ਤੁਹਾਡੇ ਨਾਲ ਖੜਦਾ ਰਵੇ, ਸਮੇਂ-ਸਮੇਂ ਤੇ ਜਿਹੜਾ ਹੈ ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਦਾ ਰਵੇ। ਮੈਂ ਲਾਸਟ 'ਤੇ ਇਹੀ ਬੇਨਤੀ ਕਰਾਂਗਾ, ਇੱਥੇ ਜਿਹੜਾ ਹੈ ਅੱਜ ਗੰਦਗੀਆਂ ਦੇ ਇੰਨੇ ਢੇਰ ਹੈ ਇੱਥੇ ਜਿਹੜਾ ਹੈ। ਹੋਰ ਤੁਹਾਨੂੰ ਦੱਸੀਏ, ਨਾਰੀਅਲ ਸਾਡੀ ਬੱਚੀ ਪੀਂਦੀ ਹੈ, ਸਾਡੀ ਭੈਣ ਪੀਂਦੀ ਹੈ, ਸਾਡੀ ਮਾਂ ਪੀਂਦੀ ਹੈ। ਇੱਥੇ 2 ਨੰਬਰ ਦੇ ਨਾਰੀਅਲ ਜਿਹੜੇ ਮੋਲ ਤੋਂ ਰਿਜੈਕਟ ਹੋ ਕੇ ਜਿਹੜੇ ਸਾਡੀ ਮੰਡੀ ਦੇ ਵਿੱਚ ਹੈ, ਉਹਦੇ ਵਿੱਚ ਕਿਹਦਾ ਤਾਲਮੇਲ ਹੈ? ਪ੍ਰਧਾਨ ਦਾ ਤਾਲਮੇਲ ਹੈ, ਪ੍ਰਸ਼ਾਸਨ ਦਾ ਤਾਲਮੇਲ ਹੈ, ਸਰਕਾਰ ਦਾ ਤਾਲਮੇਲ ਹੈ, ਕਿਹਦਾ ਤਾਲਮੇਲ ਹੈ ਜਿਹੜਾ ਖੁੱਲ੍ਹੇ ਲਫ਼ਜ਼ਾਂ ਦੇ ਨਾਲ ਸੌਦਾ ਵਿਕ ਰਿਹਾ ਇਸ ਮੰਡੀ ਦੇ ਵਿੱਚ? ਅੱਜ ਚੇਅਰਮੈਨ ਸੁੱਤਾ, ਪ੍ਰਧਾਨ ਸੁੱਤਾ, ਕੋਈ ਨਹੀਂ ਆਵਾਜ਼ ਉਠਾਉਂਦਾ। ਅੱਜ ਜਿਹੜੀ ਹੈ ਸਾਡੀ ਬੱਚੀ ਉੱਥੇ 30 ਰੁਪਏ ਦਾ ਨਾਰੀਅਲ ਲੈ ਕੇ ਪੀਂਦੀ ਹੈ, ਉਹਦੇ ਬਾਅਦ ਉਹਦੀ ਬਿਮਾਰੀ ਦਾ ਕਾਰਨ ਬਣਦਾ, ਉਹਦਾ ਕਿਆ ਅਸਰ ਹੈ? ਮੈਂ ਡਾਕਟਰਾਂ ਦੀ ਟੀਮ ਨੂੰ ਵੀ ਕਹਾਂਗਾ, ਇਸ ਮੰਡੀ ਦੇ ਵਿੱਚ ਸਮੇਂ-ਸਮੇਂ ਤੇ ਛਾਪੇ ਮਾਰੋ। ਐਸਐਚਓ ਸਾਹਿਬ ਬੜਾ ਵਧੀਆ ਕੰਮ ਕਰ ਰਹੇ, ਉਹਨਾਂ ਨੂੰ ਵੀ ਕਹਾਂਗਾ ਇਸ ਮੰਡੀ ਦਾ ਦੌਰਾ ਲਾਓ। ਔਰ ਇੱਥੇ ਪ੍ਰਵੀਨ ਛਾਬੜਾ ਜੀ ਨੂੰ, ਜੱਗਾ ਜੀ ਨੂੰ, ਵੱਖ-ਵੱਖ ਸਾਰੀਆਂ ਪਾਰਟੀਆਂ ਨੂੰ, ਇੱਕ ਵਾਰੀ ਮੰਡੀ ਆਓ, ਸ਼ੀਸ਼ਾ ਦੇਖੋ ਮੰਡੀ ਦਾ ਵੀ ਇਹ ਲੋਕ ਕਿੰਨੇ ਮਜਬੂਰ ਹੈ, ਇਹ ਲੋਕ ਕਿੰਨੇ ਤਪ ਰਹੇ ਹੈ, ਕਿੰਨੇ ਦੁਖੀ ਹੋ ਰਹੇ ਹੈ, ਕਿੰਨੇ ਮਰ ਰਹੇ ਹੈ। ਮੈਂ ਤਾਂ ਕਹਿੰਦਾ ਕੱਲ੍ਹ ਵੱਡੀ ਗਿਣਤੀ ਦੇ ਵਿੱਚ ਉੱਥੇ ਚਲੋ, ਉੱਥੇ ਮੈਂ ਮਾਈਕ ਲੈ ਕੇ ਆਵਾਜ਼ ਉਠਾਵਾਂਗਾ। ਇਹੀ ਟੀਮ ਸਾਰੀ ਇਸ ਸਬਜ਼ੀ ਮੰਡੀ ਲੈ ਕੇ ਆਵਾਂਗੀ। ਜਿਨ੍ਹਾਂ ਨੇ ਦੋਸ਼ੀ ਹੈ, ਜਿਹੜੇ ਤਾਲਮੇਲ ਲੈ ਕੇ ਮੰਥਲੀਆਂ ਲੈ ਰਹੇ ਹੈ, ਉਹਨਾਂ ਨੂੰ ਗੱਡੀ ਚੜ੍ਹਾਵਾਂਗੇ ਤੇ ਇਸ ਮੰਡੀ ਨੂੰ ਜਿਹੜਾ ਹੈ ਇੱਕ ਸੁੱਖ ਦੀ ਸਾਂਸ ਲੈ ਕੇ ਜਿਹੜਾ ਹੈ ਇਸ ਮੰਡੀ ਨੂੰ ਖੂਬਸੂਰਤੀ ਦੇਵਾਂਗੇ। ਹੁਣ ਅਸੀਂ ਪਿੱਛੇ ਲੱਗ ਗਏ, ਪਿੱਛੇ ਨਹੀਂ ਹਟਾਂਗੇ।
ਕੋਈ ਨਹੀਂ, ਹੁਣ ਤੈਨੂੰ ਕਹਿਣਾ, ਤੂੰ ਕਰ ਸੋ ਆਰਾਮ ਨਾਲ, ਬੜੀ ਪ੍ਰਧਾਨਗੀ ਕਰ ਲਈ। ਇਹ ਪ੍ਰਧਾਨ ਕਹਿੰਦਾ, ਜਿਹਨੂੰ ਵਜਨ ਦਾ ਪਤਾ ਹੈ ਵੀ ਮੇਰੇ ਪਿੱਛੇ 1000 ਬੰਦਾ ਖੜਾ ਹੈ, ਉਹਨੂੰ ਪਤਾ ਵੀ ਪ੍ਰਧਾਨਗੀ ਕਿਆ ਚੀਜ਼ ਹੁੰਦੀ ਹੈ। ਜੈ ਜਨਤਾ, ਜੈ ਭਾਰਤ।
ਰਮੇਸ਼ ਬਬਲਾ ਵੱਲੋਂ ਲਾਏ ਗਏ ਆਰੋਪਾਂ ਸੰਬੰਧੀ ਜਦੋਂ ਮਾਰਕੀਟ ਕਮੇਟੀ ਦੇ ਸੈਕਟਰੀ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ, ਜਦਕਿ ਆੜ੍ਹਤੀ ਐਸੋਸੀਏਸ਼ਨ ਥੋਕ ਸਬਜ਼ੀ ਮੰਡੀ ਦੇ ਪ੍ਰਧਾਨ ਜਦੋਂ ਨਾਲ ਫੋਨ ਤੇ ਸੰਪਰਕ ਹੋਇਆ ਤਾਂ ਉਹਨਾਂ ਨੇ ਰਮੇਸ਼ ਬਬਲਾ ਦੇ ਲਾਏ ਗਏ ਆਰੋਪਾਂ ਦਾ ਖੰਡਨ ਕਰਦੇ ਹੋਏ ਕਿਹਾ ਕਿ ਜਿਹੜੀ ਇਹ ਮੀਟਿੰਗ ਕੀਤੀ ਗਈ, ਇਸ ਮੀਟਿੰਗ ਸੰਬੰਧੀ ਨਾ ਉਹਨਾਂ ਨੂੰ ਦੱਸਿਆ ਗਿਆ ਤੇ ਨਾ ਹੀ ਉਹਨਾਂ ਨੂੰ ਉਹ ਇਸ ਮੀਟਿੰਗ ਬਾਰੇ ਪਤਾ ਸੀ।